ਹਾਂਜੀ, ਅੱਜ ਸਾਡੇ ਨਾਲ ਆਏ ਨੇ ਸਰਦਾਰ ਕੁਲਦੀਪ ਸਿੰਘ ਜੀ, ਜਿਹੜੇ ਡੇਅਰੀ ਫਾਰਮਰ ਸਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਸਾਡੀਆਂ ਦਵਾਈਆਂ ਦੇ ਰਿਜ਼ਲਟ ਲਏ ਨੇ। ਤੇ ਅੱਜ ਜਾਣਾਂਗੇ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਜੀ ਵੀ ਕਿੱਦਾਂ ਦੇ ਰਿਜ਼ਲਟ ਉਹਨਾਂ ਨੂੰ ਮਿਲੇ ਨੇ, ਕਿਹੜੀਆਂ-ਕਿਹੜੀਆਂ ਦਵਾਈਆਂ ਉਹਨਾਂ ਨੇ ਵਰਤੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਤੁਸੀਂ ਜਿਵੇਂ ਸਾਡੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਹੋ, ਕਿਹੜੀਆਂ-ਕਿਹੜੀਆਂ ਦਵਾਈਆਂ ਤੁਸੀਂ ਨੇ ਸਾਡੀਆਂ ਵਰਤੀਆਂ ਨੇ, ਕਿਸ ਕਿਸ ਚੀਜ਼ ਲਈ ਵਰਤੀਆਂ ਨੇ?
ਮੈਂ ਤਿੰਨ ਦਵਾਈਆਂ ਤੁਹਾਡੀਆਂ ਵਰਤੀਆਂ ਨੇ, 1 ਨੰਬਰ, 8 ਨੰਬਰ ਤੇ 5 ਨੰਬਰ।
ਠੀਕ ਹੈ ਜੀ।
1 ਨੰਬਰ ਆ ਜਿਹੜੀ ਮਟੈਟਸ ਤੋਂ ਆ ਇਹ।
ਹਾਂਜੀ ਹਾਂਜੀ।
ਇਹਦਾ ਰਿਜ਼ਲਟ ਬਹੁਤ ਵਧੀਆ।
ਠੀਕ ਹੈ ਜੀ।
ਤੇ 8 ਨੰਬਰ ਜੇ ਕੋਈ ਸੋਜਸ਼ ਆਈ ਹੋਈ ਆ ਤਾਂ ਉਹਦੇ ਵਾਸਤੇ ਬਹੁਤ ਵਧੀਆ। ਸਾਰੀ ਮਤਲਬ ਦੇ ਕੇ ਦੇਖੀ ਆ ਮੈਂ ਦਵਾਈ, ਇਹ ਤਕਰੀਬਨ ਦੂਏ ਦਿਨ ਤੀਏ ਦਿਨ ਨੂੰ ਕੰਮ ਕਵਰ ਹੋ ਜਾਂਦਾ ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ। ਜਿਵੇਂ ਦੇਖੋ ਤੁਹਾਨੂੰ
ਜਿਹੜੀ 5 ਨੰਬਰ ਦਵਾਈ ਆ ਉਹ ਬੁਖਾਰ ਤੋਂ ਆ, ਜਦੋਂ ਬੁਖਾਰ ਤੋਂ ਜੇ ਨਾਰਮਲ ਬੁਖਾਰ ਆ ਕੋਈ, ਉਹ ਮਤਲਬ 5 ਨੰਬਰ ਦਵਾਈ ਦੇਣ ਦੇ ਨਾਲ ਉਹ ਸਾਰਾ ਬੁਖਾਰ ਉਹਦਾ ਟੁੱਟ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਹਾਂਜੀ ਹਾਂ, ਤੇ ਅਸੀਂ ਜਾਣਨਾ ਚਾਹਾਂਗੇ।
ਬਹੁਤ ਵਧੀਆ ਮਤਲਬ ਇਹਨਾਂ ਦੀ ਜਿਹੜੀ ਦਵਾਈ ਆ ਇਹ ਤਿੰਨ ਵਰਤੀਆਂ ਨੇ ਮੈਂ, ਤਿੰਨਾਂ ਦਾ ਰਿਜ਼ਲਟ ਬਹੁਤ ਵਧੀਆ ਹੈ।
ਠੀਕ ਹੈ ਜੀ, ਧੰਨਵਾਦ ਜੀ। ਤੇ ਅਸੀਂ ਜਾਣਨਾ ਚਾਹਾਂਗੇ ਤੁਸੀਂ ਕਦੋਂ ਤੋਂ Dr.BSK ਦੇ ਨਾਲ ਜੁੜੇ ਹੋਏ ਹੋ, ਕਿੱਥੋਂ ਤੁਹਾਨੂੰ ਪਤਾ ਲੱਗਿਆ ਸੀ ਇਸ ਬਾਰੇ?
ਮੈਨੂੰ ਤਕਰੀਬਨ 2 ਸਾਲ ਹੋ ਗਏ।
2 ਸਾਲ ਹੋ ਗਏ ਨੇ
ਮੈਂ ਵੀ ਇਹਨਾਂ ਦੀ ਐਡ ਦੇਖੀ ਸੀਗੀ, ਐਡ ਦੇਖ ਕੇ ਮੈਂ ਇਹਨਾਂ ਦੇ ਨਾਲ ਸੰਪਰਕ ਕਰਿਆ, ਇਹਨਾਂ ਤੋਂ ਦਵਾਈ ਲਈ। ਸਾਡੇ ਨੇੜੇ ਜਿਹੜਾ ਮੈਡੀਕਲ ਹਾਲ ਆ ਉਹ ਤੋਂ ਅਸੀਂ ਦਵਾਈ ਖਰੀਦਦੇ ਹਾਂ ਤੇ ਰਿਜ਼ਲਟ ਆ ਜਿਹੜਾ ਵਧੀਆ ਮਿਲਦਾ।
ਠੀਕ ਹੈ ਜੀ, ਬਹੁਤ ਵਧੀਆ ਰਿਜ਼ਲਟ ਮਿਲਿਆ ਜੀ ਸਰਦਾਰ ਜੀਆਂ ਨੂੰ ਸਾਡੀ ਦਵਾਈ ਦੇ ਨਾਲ ਜੀ। ਤੇ ਇਹ ਕਹਿੰਦੇ ਵੀ ਅਸੀਂ ਫੇਸਬੁੱਕ ਦੇ ਜ਼ਰੀਏ ਹੀ ਜਿਹੜੀਆਂ ਦਵਾਈਆਂ ਬਾਰੇ ਜਾਣਕਾਰੀ ਲਈ ਸੀ। ਤੁਸੀਂ ਵੀ ਸਾਡੀ ਇਹ ਵੀਡੀਓ ਨੂੰ ਅੱਗੇ ਤੋਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅੱਗੇ ਹੋਰ ਕਿਸੇ ਨੂੰ ਵੀ ਇਸ ਬਾਰੇ ਜਾਣਕਾਰੀ ਮਿਲ ਸਕੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੇ ਜੁੜੇ ਰਹੋ ਜੀ Dr.BSK ਦੇ ਨਾਲ।